ਤੁਸੀਂ ਜਾ ਕੇ ਦਿੱਲੀ ਮੰਤਰੀ ਬਣਜੋ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ 'ਚ ਕਿਤੇ ਨਹੀਂ।
ਪੱਕੀ ਗੱਲ ਹੈ ਜੀ, ਬਹੁਤ
ਕੀ ਬਾਤ ਹੈ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ। ਤੇ ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਉਹ ਕੁਛ ਨਹੀਂ, ਬਾਲੀਵੁੱਡ ਕੀ ਹੈ, ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ, ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜਦੇ ਆ, ਅਸੀਂ ਨਹੀਂ ਸ਼ੌਂਕੀ। ਬਾਲੀਵੁੱਡ ਕੀ ਹੈ, ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ।
ਨਾਲੇ ਮਾਨ ਸਾਹਿਬ, ਇੱਕ ਚੀਜ਼
ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ।
ਨਾਲੇ ਇੱਕ ਚੀਜ਼ ਹੋਰ ਹੈ, ਅੱਜ ਦੇ ਟਾਈਮ ਸਮੇਂ ਜਿਹੜਾ ਪੰਜਾਬੀਆਂ ਨੇ ਐਸਾ ਨਾਮ ਤੇ ਪੂਰੇ ਚੱਕੇ ਹੋਏ ਆ।
ਸਰ, ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ, ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦਬੁੱਧੀ ਲੋਕ ਉਹ ਕਰਦੇ ਆ। ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ? ਇੱਥੇ ਤਾਂ ਇੱਕ ਇੱਕ ਲੜਿਆ, ਉਹ ਤਾਂ ਫੇਰ 300 ਇਕੱਠੇ ਲੜ ਲਏ। ਇਹ ਤਾਂ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ, ਉਹ ਤਾਂ ਬਹੁਤ ਥੋੜੇ ਸੱਜਣ ਸੀ, ਬਹੁਤ ਥੋੜੇ ਦਲੇਰ ਨਿੱਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ। ਉਦੋਂ ਬਹੁਤ ਦਲੇਰੀ ਦਾ ਕੰਮ ਸੀ, ਐਡੀ ਬੜੀ ਫੌਜ ਨੂੰ ਜੰਗਲ 'ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ। ਤੋ ਸਾਡੇ ਕੋਲ ਤਾਂ ਬਹੁਤ ਕੁਛ ਹੈ, ਸਾਡਾ ਅਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ। ਪਰ ਬਾਬੇ ਦੀ ਕਿਰਪਾ ਹੁਣ ਅਸੀਂ ਨਾ ਇੱਕ 12 14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ, ਫਿਰ ਉਹ ਲੜੇ ਅੱਗੇ ਆ ਕੇ ਨੌਜਵਾਨਾਂ ਨੂੰ। ਉਹ ਪ੍ਰੋਮੋ ਵੀ ਬਣਾਇਆ ਸੀ, ਮੈਂ ਤੁਹਾਨੂੰ ਭੇਜੂੰਗਾ ਅੱਜ ਸਾਰਿਆਂ ਨੂੰ। ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ ਓਰੀਜਨਲ ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਪਾਏ ਫਿਰ ਅਸੀਂ ਉਦੋਂ। ਹੁਣ ਅਸੀਂ ਉਹ ਬਣਾਉਣ ਦੀ ਸੋਚਦੇ ਹਾਂ, ਸਿੱਖ ਵਾਰੀਅਰਸ ਦੀ।
ਇੱਕ ਵਾਰ ਨਿਮਰਤ ਨਾਲ ਵੀ ਆਪਾਂ ਗੱਲ ਕਰਨੀ ਚਾਹਾਂਗੇ, ਕਿਉਂਕਿ ਹੈ ਨਾ ਵੀ ਸਾਰੇ ਚਾਹੁੰਦੇ ਨੇ ਵੀ ਐਦਾਂ ਦੇ ਹੈ ਨਾ ਵੀ ਹੋਣਹਾਰ ਜਿਹੜੇ ਇਨਸਾਨ ਹੈ ਨਾ ਸਾਡੇ ਪੰਜਾਬ ਦੇ ਪੂਰੇ ਥੰਮ ਮੰਨੇ ਜਾਂਦਾ, ਉਹਨਾਂ ਨਾਲ ਸਕਰੀਨ ਸ਼ੇਅਰ ਕਰਨਾ। ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ, ਤੁਹਾਡਾ ਕਿਵੇਂ ਦਾ ਤਜਰਬਾ ਹੈ ਇਸ ਸ਼ੌਂਕੀ ਸਰਦਾਰ ਫਿਲਮ ਨੂੰ ਲੈ ਕੇ?
ਮੈਂ ਤਾਂ ਸੱਚੀ ਦੱਸਾਂ, ਮੈਂ ਲੱਕੀ ਫੀਲ ਕਰ ਰਹੀ ਹਾਂ। I think ਇਸ ਤੋਂ ਬੜੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ। ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਗੁਰੂ ਨਾਲ ਮੌਕਾ ਮਿਲਿਆ। I think Waheguru the blessings ਨੇ ਮੇਰੇ ਨਾਲ ਐਂਡ I just hop ਕਿ ਇਹ ਜਿਹੜਾ ਮੇਰਾ ਸਫ਼ਰ ਹੈ, ਜੋ ਮੈਂ ਸ਼ੁਰੂ ਕੀਤਾ ਹੈ, ਤੈਅ ਕੀਤਾ ਹੈ, ਇਹ ਅੱਗੇ ਵੀ ਜਾ ਕੇ ਲੰਬਾ ਚੱਲੇ।
ਬਾਕੀ ਹੁਣ ਹੋਰ ਗੱਲਾਂ ਅਗਲੇ ਅਗਲੇ ਆਉਣਗੇ।
ਜੀ, ਮਿਊਜ਼ਿਕ ਬਾਰੇ ਦੱਸ ਦਿਓ ਮਾਨ ਸਾਹਿਬ, ਮਿਊਜ਼ਿਕ ਕਿਵੇਂ ਦਾ ਤਿਆਰ ਹੋ ਰਿਹਾ ਜੀ ਸ਼ੌਂਕੀ ਸਰਦਾਰ ਦਾ?
ਡਨ ਡਨ ਡਨ। ਦੇਖੋ, ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ। ਅਗਲੀ ਵਾਰੀ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ। ਪਹਿਲਾ ਪ੍ਰੀਮੀਅਰ ਸਾਰਾ ਲਾਡਲੀਆਂ ਫੌਜਾਂ ਦੀ ਹੋਊਗਾ। ਉੱਥੇ ਸਾਰੇ ਅੰਮ੍ਰਿਤਧਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾਸ ਹੈ ਕਿ ਨਹੀਂ। ਤੇ ਜਿਹੜੀ ਇਸ ਤੋਂ ਬਾਅਦ ਬਣਾਵਾਂਗੇ, ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ। ਅਸੀਂ ਜੋੜ ਤੋੜ ਕਰ ਰਹੇ ਹਾਂ ਨਾ, ਬਾਬਾ ਕਰੇ ਹੋ ਜੇ ਸਭ।
ਸਰ, ਇੱਕ ਸਵਾਲ ਸੀਗਾ। ਅਸੀਂ ਤੁਹਾਡੇ ਪਿਛਲੇ 5-10 ਸਾਲ ਦੇ ਸਟੇਟਮੈਂਟ ਸੁਣਦੇ ਆ ਰਹੇ ਹਾਂ। ਤੁਸੀਂ ਕਹਿ ਰਹੇ ਸੀ, ਹਮੇਸ਼ਾ ਕਿਹਾ ਤੁਸੀਂ ਕਿ ਲੋਕਾਂ ਨੂੰ ਬੋਲ ਲੈਣ ਦਿਓ ਟਰੋਲ ਕਰਨ ਵਾਲਿਆਂ ਨੂੰ। ਮੈਂ ਕੁਝ ਨਹੀਂ, ਮੈਂ ਇੱਕ ਦਿਨ ਬੋਲੂੰਗਾ। ਅਸੀਂ ਪਿਛਲੇ ਇੱਕ ਦੋ ਅਖਾੜੇ ਦੇਖੇ, ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਵਾਲਿਆਂ ਨੂੰ। ਲੱਗਦਾ ਕੋਈ ਹੱਦ ਪਾਰ ਕਰ ਗਏ ਲੋਕ, ਤਾਂ ਹੀ ਤੁਸੀਂ ਉਹ ਸਟੇਟਮੈਂਟ।
ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ, ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ। ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ, ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉੱਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਮੇਰੇ ਬਾਰੇ ਪੜਚੋਲ ਕਰੋ, 100 ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ ਹੁੰਦਾ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤਾਂ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਹਾਂ, ਦੇ ਸਕਦੇ ਹਾਂ।
ਧੰਨਵਾਦ।
Done. ਚਲੋ, thank you.
ਬੋਲੇ ਸੋ ਨਿਹਾਲ।